ਜੋ ਬੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੈਂ ਸੁਦੇ ਕਿਸ਼ਨ ਅਦੇਸ਼ੇ ਪਟਿਆਲਾ ਪੁਲਿਸ ਲਗਾਤਾਰ ਜਿਹੜੇ ਸਮਾਜ ਵਿਰੋਧੀ ਤੇ ਕ੍ਰਿਮినਲ ਅਨਸਰ ਨੇ ਉਹਨਾਂ ਦੇ ਖਿਲਾਫ ਕ੍ਰਿਮਿਨਲ ਕਾਰਵਾਈ ਕਰਦੀ ਰਹੀ ਹੈ ਇਹ ਬੜਾ ਇੱਕ ਟੈਕਨੀਕਲ ਤੇ ਹਾਈ ਫਾਈ ਚੋਰੀ ਦਾ ਮੋਡਿਊਲ ਹੈ ਜਿਹੜੇ ਸਾਰੇ ਥਾਮਾ ਤੇ ਮੋਬਾਈਲ ਟਾਵਰ ਲੱਗੇ ਹੁੰਦੇ ਆ ਅੱਡਟ ਕੰਪਨੀਆਂ ਜਿਵੇਂ Airtel ਦੇ Jio ਦੇ Vodafone ਦੇ ਜਿਹਦੇ ਰਾਹੀਂ ਇੰਟਰਨੈਟ ਕਨੈਕਟੀਵਿਟੀ ਪੂਰੇ ਪੰਜਾਬ 'ਚ ਇਨਸ਼ੋਰ ਕੀਤੀ ਜਾਂਦੀ ਹੈ। ਅੱਜ ਦੀ ਪ੍ਰੈਸ ਕਾਨਫਰੰਸ ਕਰੀਏ ਦੇ ਬਾਰੇ ਦੱਸੋ। ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੈਂਜ ਦੇ ਵਿਚਾਰ ਨਿਰਦੇਸ਼ੇ। ਪਟਿਆਲਾ ਪੁਲਿਸ ਲਗਾਤਾਰ ਜਿਹੜੇ ਸਮਾਜ ਵਿਰੋਧੀ ਅਪਰਾਧਿਕ ਅੰਸਰ ਉਹਨਾਂ ਦੇ ਖਿਲਾਫ ਵੱਡੀ ਸਰਗਰਮੀ ਨਾਲ ਕਾਰਵਾਈ ਕਰਦੀ ਰਹੀ ਹੈ। ਬੀਤੇ ਦਿਨੀ ਸੁਚਨ ਜੇ ਤਰੀਕਿਆਂ ਇਲੈਕਸ਼ਨ ਮੁਕੰਮਲ ਕ੍ਰਾਮ ਤੋਂ ਪਰੰਪਰ ਸਪੀਸਟੀ ਸਰਫਰਾਗਨ ਐਸਪੀਡੀ ਯੂਰਿਸ਼ ਕੁਮਾਰ ਡੀਐਸਪੀ ਡੀ ਅਲਕਾਰ ਸਿੰਘ ਦੇ ਇਨਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਸ਼ਿਵਿੰਦਰ ਸਿੰਘ ਦੀ ਟੀਮਾ ਇੱਕ ਮੋਡਿਊਲ ਦੇ ਪਿੱਛੇ ਲੱਗੀਆਂ ਹੋਈਆਂ ਸੀ ਇਹ ਬੜਾ ਇੱਕ ਟੈਕਨੀਕਲ ਤੇ ਹਾਈ ਫਾਈ ਚੋਰੀ ਦਾ ਮੋਡਿਊਲ ਹੈ ਜਿਹੜੇ ਸਾਰੇ ਆਮ ਤੈ ਮੋਬਾਈਲ ਟਾਵਰ ਲੱਗੇ ਹੁੰਦੇ ਆ ਅੱਡ ਅੱਡ ਕੰਪਨੀਆਂ ਦੇ Airtel ਦੇ Jio ਦੇ Vodafone ਦੇ ਜਿਹਦੇ ਰਾਹੀਂ ਇੰਟਰਨੈਟ ਕਨੈਕਟੀਵਿਟੀ ਪੂਰੇ ਪੰਜਾਬ 'ਚ ਇਨਸ਼ੋਰ ਕੀਤੀ ਜਾਂਦੀ ਹੈ ਉਸ ਮੋਬਾਈਲ ਟਾਵਰ ਦੀ 80 ਤੋਂ 100 ਮੀਟਰ ਦੀ ਹਾਈਟ ਹੁੰਦੀ ਹੈ ਕਾਫੀ ਉੱਚਾ ਟਾਵਰ ਹੁੰਦਾ ਹੈ ਉਹਦੇ ਤੇ ਕਈ ਪ੍ਰਕਾਰ ਦੇ ਤਕਨੀਕੀ ਉਪਕਰਨ ਜਿਹੜੇ ਆ ਉਹ ਲੱਗੇ ਹੁੰਦੇ ਆ ਇਸ ਟੀਮ ਨੇ ਮੀਂਹ ਕਰਕੇ 8 ਦੋਸ਼ੀ ਅਰੈਸਟ ਕੀਤੇ ਆ ਜਿਨਾ ਚੋ ਮੇਨ ਮਾਸਟਰਮਾਈਂਡ ਨੇ ਸੁਭਾਸ਼ ਕੁਮਾਰ ਤੇ ਨਵਾਜਿਸਥਾਨ ਇਹ ਅੱਠ ਦੋਸ਼ੀਆਂ ਨੇ ਮੋਬਾਈਲ ਤਾਬਤ ਜਿਹੜੇ ਟੈਲੀਕਮ ਕੰਪਨੀਆਂ ਦੇ ਲੱਗੇ ਹੁੰਦੇ ਆ ਉਹਦੇ ਚ ਦੋ ਬੜੇ ਮਹਿੰਗੇ ਤੇ ਕਾਸਟਲੀ ਇਕੁਇਪਮੈਂਟ ਹੁੰਦੇ ਆ ਉਹਨਾਂ ਚੋਂ ਇੱਕ ਇਕੁਇਪਮੈਂਟ ਹੁੰਦਾ BTS بیس ਟ੍ਰਾਂਸਿਵਰ ਸਿਸਟਮ ਇੱਕ ਇਕੁਇਪਮੈਂਟ ਹੁੰਦਾ RRU ਇਹ ਦੋਵੇਂ ਇਕੁਇਪਮੈਂਟ ਦੀ ਮਾਰਕੀਟ ਕਾਸਟ ਲੱਖਾਂ ਚ ਹੈ ਕਿਉਂਕਿ ਇਹ ਬੜੇ ਹਾਈ ਫਾਈ ਦੇ ਟੈਕਨੀਕਲ ਜਿਹੜੇ ਉਪਕਰਨ ਹੁੰਦੇ ਆ ਇਹ ਬੜੀ ਸਫਾਈ ਨਾਲ ਸੇਫਟੀ ਕਿੱਟਾਂ ਨੂੰ ਪਾ ਕੇ ਤੇ ਬੜੀ ਮਹਾਰਤ ਨਾਲ ਇਹ ਟਾਵਰਾਂ ਤੇ ਚੜਨ ਤੇ ਹਾਸਿਲ ਕੀਤੀ ਹੋਈ ਸੀ ਤੇ ਇੱਕ ਟਾਵਰ ਤੋਂ ਇਹ ਦੋ ਤੋਂ ਤਿੰਨ ਇਕੁਪਮੈਂਟ ਕੱਢਣ 'ਚ ਸਿਰਫ 5 ਮਿੰਟ ਦਾ ਸਮਾਂ ਲੱਗਦੀ ਸੀ ਤੇ ਤੁਸੀਂ ਇਹ ਲਾ ਲਓ ਕਿ ਫਟਾਫਟ ਟਾਵਰ ਤੇ ਚੜੇ ਇਹ ਦੋਨੇ ਇਕੁਪਮੈਂਟ ਉੱਥੋਂ ਆਪਣੇ ਉਜਾਰਾ ਨਾਲ ਉੱਥੋਂ ਰਿਮੂਵ ਕੀਤੇ ਤੇ ਚੋਰੀ ਕਰਕੇ ਉੱਥੋਂ ਗਾਇਬ ਹੋ ਗਏ ਇਸ ਗੁੱਪ ਨੇ ਪੂਰੇ ਇੰਡੀਆ 'ਚ ਕੋਈ 8 ਤੋਂ 10000 ਵਰਦਾਂ ਨੂੰ ਚੋਰੀ ਦੀਆਂ ਜਾਂਦ ਤੇ ਕੱਲੇ ਜੇ ਆਪਾਂ ਪੰਜਾਬ ਚ ਦੇਖੀਏ ਤੇ 100 ਪਲੱਸ ਵਾਰ ਦਰਪਾ ਇਹਨਾਂ ਨੇ ਮੋਬਾਈਲ ਟਾਵਰਾਂ ਤੋਂ ਇਹ ਦੋਨੇ ਕੁਮਨ ਚੋਰੀ ਕੀਤੇ ਇਸ ਇਕਵਿਪਮੈਂਟ ਨੂੰ ਜੋੜੀ ਕਰਕੇ ਜਦੋਂ ਟਾਵਰ ਨੂੰ ਨੁਕਸਾਨ ਹੁੰਦਾ ਤੇ ਇੱਕ ਤਾਂ ਇੰਟਰਨੈਟ ਕਨੈਕਟੀਵਿਟੀ ਜਿਹੜਾ ਆਪਾਂ ਬਾਰ-ਬਾਰ ਕਹਿੰਦੇ ਆ ਨਾ ਕਾਲ ਡ੍ਰੌਪ ਹੋ ਗਈ ਕਾਲ ਨਹੀਂ ਲੱਗਨੀ ਤੇ ਇੰਟਰਨੈਟ ਕਨੈਕਟੀਵਿਟੀ ਦਾ ਨੁਕਸਾਨ ਹੁੰਦਾ ਦੂਜਾ ਟੈਲੀਕਾਮ ਕੰਪਨੀ ਦਾ ਵਿੱਤੀ ਨੁਕਸਾਨ ਹੁੰਦਾ ਹੈ ਤੀਜਾ ਇੰਟਰਨੈਟ ਇੱਕ ਐਸੈਂਸ਼ੀਅਲ ਸਰਵਿਸ ਹੈਗੀ ਆ ਉਹਦਾ ਵੀ ਨੁਕਸਾਨ ਹੁੰਦਾ ਉਸ ਨੂੰ ਨਾਵਾ ਜੇ ਪੰਜਾਬ ਦਾ ਜਿਹੜਾ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਉੱਥੇ ਜੇਕਰ ਇਹ ਗਿਪਮੈਂਟ ਚੋਰੀ ਕਰ ਲੈਣ ਤੇ ਉਹ ਦੂਜੇ ਦੇਸ਼ ਦੀਆਂ ਏਜੰਸੀਆਂ ਜਿਹੜੀਆਂ ਉਹ ਇਸ ਸਰਵਰ ਨੂੰ ਹੈਕ ਕਰਕੇ ਇੰਡੀਆ ਦੇ ਇੰਟਰਨੈਟ ਕਨੈਕਸ਼ਨ ਦੇ ਰਾਹੀਂ ਕੋਈ ਵੀ ਹੈਕਿੰਗ ਦੀ ਸਕੀਮ ਨੂੰ ਅੰਜਾਮ ਦੇ ਸਕਦੇ ਇਹਨਾਂ ਤੋਂ ਸਾਨੂੰ ਵੱਡੀ ਮਾਤਰਾ 'ਚ ਇਹਨਾਂ ਨੇ ਜਿਵੇਂ ਦੱਸਿਆ ਕਿ 56 56 ਤੇ RRU ਯੂਨਿਟ ਨੇ 2 BTS ਯੂਨਿਟ ਨੇ 51 BTS ਕਾਰਡ ਨੇ ਤੇ ਜੇ ਸਾਰੇ ਇਕਵਿਪਮੈਂਟ ਦੀ ਆਪਾਂ ਕੁੱਲ ਕੀਮਤ ਵੇਖੀਏ ਤੇ 1.5 ਤੋਂ 2 ਕਰੋੜ ਰੁਪਏ ਦੀ ਰਿਕਵਰੀ ਹੈਗੀ ਹੈ ਇਹਦੇ ਨਾਲ ਸਾਰੀ B60 ਪਲਸ 60 ਤੋਂ ਜ਼ਿਆਦਾ ਵਾਰ ਦਾ ਕੰਟ੍ਰੇਸ ਹੋਈਆਂ ਨੇ ਹੁਣ ਤਾਂ ਇਕੱਠ ਮੈਂਬਰ ਅਸੀਂ ਇਹ ਰੈਸਪੀ ਤੇ ਆ ਇਹਨਾਂ ਮੈਂਬਰਾਂ ਚੋ ਪਟਿਆਰੇ ਦੇ ਰਾਜਪੁਰੇ ਦੇ ਦਿੱਲੀ ਦੇ ਬਿਹਾਰ ਦੇ ਵੀ 8 ਰੁਪਈ ਲੈ मेन रूपी जरा सुभाष कुमार सोलह साल मोबाइल रिपेयर कंपनी से काम किया मतलब तजुर्बा कि कि तो है कि मैं मानता है कि पटियाला पुलिस ने बड़ी एक वे गिरोह पर रिकवरी करते हुए इस पूरे मोड्यूलू बास्ट किया बैकवर्ड लिकेज इंशोर करा ਜੋ ਵੀ ਸਾਾਨੂੰ ਇਨਫੋਰਮੇਸ਼ਨ ਜਿਹੜੀ ਆਈ ਹੈ ਕਿ ਜਦੋਂ ਇਹ ਯੂਨਿਟ ਚੋਰੀ ਕਰ ਲੈਂਦੇ ਤੇ ਉਹ ਸੀ ਯੂਨਿਟ ਨੂੰ ਰੀਫਰਮੈਸ਼ ਕਰਕੇ ਇਹ ਗਲਫ ਕੰਟਰੀਆਂ ਜਿਹੜੀ ਗਲਫ ਕੰਟਰੀਆਂ ਹੈ ਗਿਆ ਦੁਬਈ, ਕੁਮਾਨ, ਯੂਏ, ਇਹ ਜਿਹੜੀ ਸਾਊਥੀਸਟ ਏਸ਼ੀਆ ਦੀ ਕੰਟਰੀਆਂ ਹੈ ਗਿਆ ਫਿਲੀਪੀਨਸ ਵਗੈਰਾ ਉੱਥੇ ਵੀ ਇਹ ਵੱਡੀ ਮਾਤਰਾ ਚੋਰੀ ਕਰਕੇ ਇਹ ਏਕਿਪਮੈਂਟ ਨੂੰ ਉੱਥੇ ਭੇਜਦੇ ਸੀ। ਉੱਥੇ ਇਹਨੂੰ ਦੁਬਾਰੇ ਨਵੇਂ ਸਰਵਰ ਤੇ ਏਕਿਪਮੈਂਟ ਨੂੰ ਰੈਨੋਵੇਟ ਕਰਕੇ ਦੁਬਾਰੇ ਟੈਲੀਕਾਮ ਭੌਂਕੀਆ ਭੇਜਦੇ।

ਜਿਹੜੀ ਯੂਆਰਟੀਲ ਕੰਪਨੀ ਆ ਉਹਨੇ ਪਟਿਆਲਾ ਪੁਲਿਸ ਨੂੰ ਬੜਾ ਐਪਰੀਸ਼ੀਏਟ ਵੀ ਕੀਤਾ ਕਿ ਜਿਹੜਾ ਇਹਨਾਂ ਨੂੰ ਲਗਾਤਾਰ ਕਾਰਾਂ ਦਾ ਨੁਕਸਾਨ ਹੋ ਰਿਹਾ ਸੀ ਉਹਨੂੰ ਵੀ ਇਸ ਕਰਕੇ ਰੁਕ ਗਿਆ ਐ ਐਸਐਸਪੀ ਸਾਹਿਬ ਬੜੀ ਬੜੀ ਗੌਰਤ ਜੜੀ ਲੱਗੀ ਹੈ ਇਫੀਟੀ ਚੋਰੀ ਵੀ ਥੋੜਾ ਜਿਹਾ ਦੇਖੋ ਇਹਨਾਂ ਨੇ ਪਟਿਆਲਾ ਬਠਿੰਡਾ ਫਰੀਦਕੋਟ ਮਾਨਸਾ ਖਾਨਾ ਸਾਰੇ ਪੰਜਾਬ 'ਚ ਤਕਰੀਬਨ 60 ਤੋਂ 70 ਮਾਮਲੇ ਦਰਜ ਕਰ ਗਏ ਹੁਣ ਇਹਨਾਂ ਦਾ ਹੋਰ ਅੱਗੇ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਸਕਦਾ ਇਹਨਾਂ ਨੂੰ ਪੁਸ਼ਪੇਸ਼ ਕਰਕੇ

ਛੋੜੀ ਕਿ ਪਿਆਸੀ ਕਿ ਉਹਨਾਂ ਬਾਰੇ ਕੋਈ ਜਰੂਰ ਦੇਖੋ ਉਹ ਹਨ ਜਿਹੜੇ ਤੁਹਾਨੂੰ ਪਹਿਲਾਂ ਦੱਸਿਆ ਕਿ 56 ARU ਤੇ 53 BTS ਜਿਹੜੇ ਰਿਕਵਰ ਹੋਏ ਆ ਜਿਹੜੀ ਗੱਡੀ ਮੋਤੀ ਸੁਜ਼ੂਕੀ ਤੇ ਸਟ੍ਰਿਪ ਡਿਜ਼ਾਇਰ ਜਿਹੜੇ ਰਾਹੀਂ ਚੋਰੀ ਕਰਦੇ ਸੀ ਉਹ ਵੀ ਰਿਕਵਰ ਹੋਣੀ ਹੈ ਤੇ ਇਹਨਾਂ ਨੇ ਹੋਰ ਵੀ ਅਜਿਹੀ ਕੋਈ ਜਿਵੇਂ ਇਹਨਾਂ ਦਾ ਰਿਮਾਂਡ ਲੈ ਕੇ ਪੁਛ ਗਏ ਇਸ ਤਰ੍ਹਾਂ ਵੀ ਤੇ ਮੁੱਖ ਤੌਰ ਤੇ ਇਹ ਕੰਪਨੀ ਦੀ 60 ਲੱਖ ਰੁਪਏ ਦਾ ਡ੍ਰੈਕਸ ਹੋਈਆਂ ਮੈਨੂੰ ਪੂਰੀ ਉਮੀਦ ਹੈ ਕਿ ਇਹ ਦੇੜਾ ਸੌ ਤੋਂ 200 ਬਾਅਦ ਦਾ ਸਾਰਾ ਪੰਜਾਬ ਚ ਇਹ ਨਹੀਂ ਪਹੁੰਚ ਰਹੀ ਇਸ ਇੰਟਰਨੈਸ਼ਨਲ ਹੋ ਗਿਆ ਇਹ ਫ੍ਰੀਕਵੈਂਸੀ ਬਿਲਕੁਲ ਇੰਟਰਨੈਸ਼ਨਲ ਹੋ ਗਿਆ ਟੈਕਨੀਕਲ ਸਾਊਂਡ ਹੋਣ ਦੇ ਬਾਅਦ ਨੂੰ ਫੇਰੀ ਸਪਲਾਈ ਕਿਉਂ ਗਈ ਦੇਖੋ ਜੀ ਕਿਸੇ ਨੂੰ ਕਿਸੇ ਪ੍ਰਕਾਰ ਦਾ ਵੀ ਨੌਲੇਜ ਹੋਵੇ ਟੈਕਨੀਕਲ ਜਾਂ ਤੇ ਉਹ ਨੂੰ ਪੋਜ਼ਿਟਿਵ ਤਰੀਕੇ ਨਾਲ ਯੂਜ਼ ਕਰਵਾਏ 네ਗੇਟਿਵ ਤਰੀਕੇ ਨਾਲ ਜਦੋਂ ਇਹਨਾਂ ਨੂੰ ਸਮਝ ਆਇਆ ਕਿ ਵੀ ਇਹਨਾਂ ਦਾ ਟੈਕਨੀਕਲੀ ਡਰੇਨ ਹੋਣ ਕੋ बावजूद ਕੱਲੀ ਤਨਖਾਹ ਤੇ ਕੰਮ ਕਰਨਾ ਪੈ ਰਿਹਾ ਤੇ ਜਿਹੜਾ ਫੌਰੀ ਗਲਤ ਤਰੀਕੇ ਨਾਲ ਪੈਸਾ ਬਣਾ ਕੇ ਇੱਕ ਜਿਹੜੀ ਉੱਚੀ ਲਾਈਫ ਸਟਾਈਲ ਦਾ ਜਿਹੜੀ ਮਹਿੰਗੀ ਵਰਜ਼ੂਰੀਅਸ ਲਾਈਫ ਸਟਾਈਲ ਜਰਨੀਆਂ ਲੈਣੀਆਂ ਉਹ ਮੁਆਫਰਨਾ ਉਹਨਾਂ ਨੂੰ ਮਨਨ ਕਰ ਲਈਏ ਚੋਣੇ ਦੀਆਂ ਚੁੱਕਾ ਥੈਂਕ ਯੂ ਮਨੋਮੀ ਜੀ ਦਾ ਜਾਤੇ ਡੀਆਈਜੀ ਹਟਿਆਣਾ ਰੇਂਜ ਦੇ ਦੇਸ਼ਾ ਨਿਰਦੇਸ਼ੇ ਹਟਿਆਣਾ ਪੁਲਿਸ ਲਗਾਤਾਰ ਸਮਾਜ ਵਿਰੋਧੀ ਅਨਸਰ ਅਤੇ ਕ੍ਰਿਮੀਨਲ ਐਂਡ ਗੈਂਗਸਟਰ ਦੇ ਖਿਲਾਫ ਲਗਾਤਾਰ ਕਾਰਵਾਈ ਕਰਦੀ ਰਹੀ ਹੈ ਉਸੇ ਮੈਂ ਜੀ ਸਾਨੂੰ ਬਹੁਤ ਬੜੀ ਕਾਮਯਾਬੀ ਉਹਦੋਂ ਦੀ ਜਦੋਂ ਐਸ.ਪੀ. ਯੋਗੇਸ਼ ਕੁਮਾਰ ਤੇ ਐਸ.ਪੀ. ਸਿਦਿੰਗ ਸਰਫਰਾ ਤੋਂ ਉਹ ਡੀ.ਐਸ.ਪੀ. ਰਾਜਪੂਰਾ ਵਿਕਰਮਪੁਰਾ ਦੇ ਇੰਚਾਰਜ ਸਪੈਸ਼ਲ ਸਰ ਰਾਜਪੂਰਾ ਇੰਸਪੈਕਟਰ ਹੈਰੀ ਗੋਪਾਰਾਏ ਦੀ ਟੀਮਾਂ ਨੇ ਇਹ ਦੋ ਕੁ ਖਿਆਲ ਜਿਹੜੇ ਗੈਂਗਸਟਰ ਜਿਹੜੇ ਲੋਰੈਂਸ ਬਿਸ਼ਨੂਏ ਤੇ ਗੂਰੀ ਢਿੱਲੋਂ ਜਿਹੜੇ ਯੂ.ਐਸ. ਚ ਅਮਰੀਕਾ ਚ ਬੈਠੇ ਗੈਂਗਸਟਰਾਂ ਨਾਲ ਲਿੰਕ ਜਾਈ ਹੈ ਤੇ ਉਹਨਾਂ ਦੇ ਇਸ਼ਾਰਿਆਂ ਤੇ ਮਸ਼ਾਤ ਅਸਰੀ ਫਿਰੋਤੀ ਅਤੇ ਕੰਟਰੈਕਟ ਟਾਰਗੇਟ ਕਿਲਿੰਗ ਦਾ ਕੰਮ ਕਰਦੇ ਉਹਨਾਂ ਕੋਰਸ ਪੀਤਾ ਗਿਆ ਤੇ ਬੱਤੀਪੁਰ ਦੇ ਸਿੰਘ ਸੋਫਿਸਟੀਕੇਟਿਡ ਕ੍ਰਿਸਟਲਜ਼ ਵੀ ਇਹਨਾਂ ਤੋਂ ਬਰਾਮਦ ਕੀਤੇ ਗਏ ਤੇ 15 ਰੌਂਗ ਬਰਾਮਦ ਕੀਤੇ ਗਏ ਇਹ ਦੋ ਦੋਸ਼ੀ ਹਰਜਿੰਦਰ ਸਿੰਘ ਉਹ ਫਲਾਡੀ ਵਾਸੀ ਬਨੂ ਤੇ ਸੁੰਧੀ ਜਿਹੜਾ ਪੂਜਾ ਕ੍ਰਿਮਨਲ ਆਗਾਇ ਹੈ ਇਹਨਾਂ ਦੇ ਪਹਿਲਾਂ ਵੀ ਅਸਲਾ ਇੱਕ ਵੱਡੇ ਫਿਰੋਤੀ ਦੇ ਤੇ ਗੋਲ ਸੰਗੀਨ ਧਰਾਵਾਂ ਦੇ ਬੜੀ ਪ੍ਰੋਜੈਕਟ ਮਾਹਮਨੇ ਦਰਸਨੇ ਪਿਤੇ ਦਿਨੀ ਜਨਵਰੀ ਚ ਜਿਹੜਾ ਮੀਤ ਬੌਂਸਰ ਦਾ ਚੰਡੀਗੜ੍ਹ ਚ ਕਤਲ ਹੋਇਆ ਸੀ ਬੜੀ ਬੇਰਮੀ ਨਾਲ ਉਹਨੂੰ ਨਾਕਟਾ ਘਟਾ ਰਹੇ ਲੱਗੇ ਸੀ ਉਸ ਕਤਲ ਦੀ ਚੰਡੀਗੜ੍ਹ ਦੀ ਵਾਰਦਾਤ ਚ ਇਹਨਾਂ ਦੋਨਾਂ ਦੋਸ਼ੀਆਂ ਦਾ ਹੱਥ ਹੈਗਾ ਤੇ ਇਹਨਾਂ ਦੋਨਾਂ ਦੋਸ਼ੀਆਂ ਦੀ ਅਰਸ ਕੁਮਾਰ ਤੇ ਇਹਨੇ ਪਿਸਟਲ ਜਿਹੜੇ ਅਸੀਂ ਰਿਕਵਰ ਕੀਤੇ ਇਹਦੇ ਨਾਲ ਜਿਹੜਾ ਇਹਨਾਂ ਨੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਕੋਈ ਹੋਰ ਇਹਨਾਂ ਦੇ ਅੱਗੇ

ਸਰ ਗਰਮ ਮਹਿੰਮ ਜੜੀ ਆ ਕ੍ਰਿਮੀਨਲਸ ਦੇ ਖਿਲਾਫ ਚਲਾਈ ਹੋਈ ਤੇ ਇਸੇ ਮਹਿੰਮ ਦੀ ਲੜੀ ਚ ਇਸ ਮੋਡਿਊਲ ਨੂੰ ਜਿਹੜਾ ਪਾਸ ਕੀਤਾ ਗਿਆ ਜਿਹੜਾ ਦੂਜੇ ਮੁਲਕ ਚ ਬੈਠੇ ਗੈਂਗਸਟਰ ਦੇ ਇਸ਼ਾਰੇ ਉੱਤੇ ਇਹਨਾਂ ਨੇ ਬਿਲਕੁਲ ਨਹੀਂ ਵਾਰਦਾਤਾਂ ਕੀਤੀਆਂ ਤੇ ਅਕੀ ਵੀ ਕਿਸ ਨਾ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਮਿਟਾ ਲਿਆ ਦੱਸ ਇਹ ਕੀ ਗੰਦ ਕਰੂ ਇਹ ਕ੍ਰਿਮੀਨਲ ਨਹੀਂ ਜੀ ਕੰਮ ਕਰੀ ਨਹੀਂ ਇਹਨਾਂ ਦਾ ਹੀ ਕ੍ਰਾਈਮ ਪ੍ਰੈਸ਼ਰ ਹੋ ਅਰਮੀ ਇਨਾਂ ਤੇ ਕਈ ਵੱਡੇ ਤਰਾ ਮਾਮਲੇ ਮੁਕੰਨੇ ਕਰ ਚੁੱਕੇ ਤੇ ਇਹਨਾਂ ਨੇ ਹੁਣ ਵੀ ਕਿਸੇ ਵੱਡੀ ਵਾਰਤਾ ਨੂੰ ਪੰਜਾਬ ਤੇ ਇਸੇ ਗੱਲ ਦਾ ਕਿ ਫਿਰ ਹਾਂਜੀ ਲਾਰੈਂਸ ਬਿਸ਼ਨੂਈ ਦਾ ਜਿਹੜਾ ਇੱਕ ਖਾਸ ਸਾਥੀ ਆ ਬੁਡਿਟ ਨੋ ਅਮਰੀਕਾ ਚ ਬੈਠਾ ਉਹਦੇ ਨਾਲ ਸੰਬੰਧਿਤ ਗੈਂਗਸਟਰ ਨੇ ਹੋਣਗੇ ਠੀਕ